ਤੇ ਹੁਸ਼ਿਆਰਪੁਰ ਵਾਸੀਆਂ ਨੂੰ ਮੈਂ ਪਹਿਲਾਂ ਵੀ ਅਪੀਲ ਕਰੀ ਸੀਗੀ ਵੀ ਤੁਹਾਡੀ ਇੱਕ ਗਲਤੀ ਮੈਂ ਮੰਨਦਾ ਕਿ ਤੁਸੀਂ ਉਹ ਬੰਦਾ ਜਿਉਂਦਾ ਛੱਡਤਾ। ਜਿਉਂਦਾ ਨਹੀਂ ਸੀ ਛੱਡਣਾ, ਉਹਨੂੰ ਮਾਰ ਕੇ ਉਸੇ ਟਾਈਮ ਹੀ ਉਹਨੂੰ ਖਤਮ ਕਰ ਦਿੰਦੇ। ਤੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਅਰਦਾਸ ਕਰਦੇ ਆਪਾਂ ਵੀ ਵਾਕਈ ਚੜ੍ਹਦੀ ਕਲਾ ਵਾਲਾ ਕੰਮ ਕਰਿਆ। ਸਤਿ ਸ੍ਰੀ ਅਕਾਲ। ਜਿਹੜੇ ਭਈਏ ਭਜਾਓ ਪੰਜਾਬ ਬਚਾਓ ਤੇ ਕੋਈ ਪੈਦਲ ਮਾਰਚ ਨਾ ਕੱਢੇ, ਕੋਈ ਕੈਂਡਲ ਮਾਰਚ ਨਾ ਕੱਢੇ, ਡੰਡਾ ਪਰੇਡ ਮਾਰਚ ਕੱਢੇ, ਡਾਂਗ ਪਰੇਡ ਮਾਰਚ ਕੱਢੇ। ਜਿਹੜਾ ਭਈਆ ਨਜ਼ਰ ਆਂਦਾ, ਮਾੜਾ ਜਿਹਾ ਵੀ ਜਿੱਥੇ ਸ਼ੱਕ ਹੁੰਦਾ ਕਿਸੇ ਵੀ ਪ੍ਰਕਾਰ ਦਾ, ਉਹਦਾ ਡਾਂਗ ਫੇਰੇ ਰੱਜ ਕੇ ਤੇ ਉਹਨੂੰ ਰੇਲਵੇ ਸਟੇਸ਼ਨ ਤੱਕ ਛੱਡ ਕੇ ਆਵੇ ਵੀ ਤੁਰਦਾ ਹੋ ਜਾ ਇੱਥੋਂ।
ਨਹੀਂ ਮਨਿੰਦਰ ਭਾਈ,
ਅੱਗੇ ਉਹਨੇ ਕੀ ਕਰਨਾ ਉਹਦੇ ਬਾਅਦ ਦੀ ਗੱਲ ਆ, ਕਿਉਂਕਿ ਮਾਂ ਪਿਓ ਨੂੰ ਵੀ ਉਹਨੇ ਤੇ ਲਾਜ ਲਾਤੀ, ਆਪਣੀ ਮਾਂ ਨੂੰ ਵੀ ਲਾਜ ਲਾਤੀ ਕਿ ਜਿਹੜੇ ਛੋਟੇ ਜਿਹੇ ਬੱਚੇ ਦੇ ਨਾਲ ਉਹਨੇ ਇੰਨਾ ਘਟੀਆ ਕੰਮ ਕਰਿਆ।
ਕਹਿੰਦੇ ਦੋ
ਮੈਂ ਆਉਣ ਵਾਲੇ ਸਮੇਂ ਦੇ ਵਿੱਚ ਮੋਹਾਲੀ ਵਿੱਚ ਇੱਕ ਇਕੱਠ ਰੱਖਣਾ ਤੇ ਡਾਂਗ ਪਰੇਡ ਮਾਰਚ ਕੱਢਣਾ। ਮੈਂ ਨਹੀਂ ਵੇਖਣਾ ਭਈਆ ਕੋਈ ਗਲਤ ਹੈ ਕਿ ਸਹੀ ਹੈ, ਮੈਂ ਡਾਂਗ ਫੇਰਨੀ ਹੈ ਇੱਕ ਵਾਢੇ ਸਿਰ ਤੋਂ।
ਇਹ ਕਾਨੂੰਨ
ਤਰ ਫੋਨ ਆਉਂਦੇ ਆ ਡੇਰਾ ਬੱਸੀ ਦੇ ਵਿੱਚ ਆ, ਮੋਹਾਲੀ ਦੇ ਵਿੱਚ 2-2000 ਰੁਪਏ ਨੂੰ ਇਹਨਾਂ ਨੇ ਪ੍ਰਵਾਸੀ ਆਪਣੇ ਘਰਾਂ 'ਚ ਰੱਖੇ ਹੋਏ ਆ, ਉੱਪਰ ਰੱਖੇ ਛੱਤਾਂ ਤੇ। ਸ਼ਰਮ ਕਰੋ, 2000 ਰੁਪਏ ਕੀ ਹੁੰਦਾ 2000 ਰੁਪਏ?
ਕੋਈ ਵੈਰੀਫਿਕੇਸ਼ਨ। ਮੁੱਖ ਮੰਤਰੀ ਸਾਹਿਬ ਦਾ ਕੱਲ ਬਿਆਨ ਆਉਂਦਾ ਕਿ ਵੀ ਅਸੀਂ ਔਰ ਕਿਸ ਕੋਈ ਆ ਰਿਹਾ ਕੰਮ ਕਰਨ, ਅਸੀਂ ਉਹਨਾਂ ਨੂੰ ਰੋਕ ਨਹੀਂ ਸਕਦੇ, ਵੀ ਸਾਡੇ ਪੰਜਾਬੀ ਤਾਂ ਬਾਹਰ ਕੰਮ ਕਰਨ ਜਾਂਦੇ ਨੇ।
ਸਾਡੇ ਪੰਜਾਬੀ 40-40 ਲੱਖ ਰੁਪਈਆ ਲਾ ਕੇ ਜਾਂਦੇ ਆ। ਇਹਨਾਂ ਵਾਂਗੂ ਰੇਲ ਉੱਥੋਂ ਬਹਿ ਕੇ ਰੇਲ ਤੇ ਸਿੱਧਾ 150-200 ਰੁਪਏ 'ਚ ਇੱਥੇ ਮੋਹਾਲੀ ਪਹੁੰਚ ਜਾਂਦੇ ਆ ਜਾਂ ਪੰਜਾਬ 'ਚ ਪਹੁੰਚ ਜਾਂਦੇ ਆ। ਸਾਡੇ ਪੰਜਾਬੀ 40 ਲੱਖ ਰੁਪਈਆ ਲਾ ਕੇ ਜਾਂਦੇ ਤੇ ਇਹ ਵੀ ਡਰ ਰਹਿੰਦਾ ਆ ਅਮਰੀਕਾ ਨੇ 50-50 ਲੱਖ ਰੁਪਈਆ ਲੈ ਕੇ ਚੱਕ ਚੱਕ ਮਾਰੇ ਸਾਰੇ। ਪੁਲਿਸ ਕੀ ਕਰਦੀ ਹੈ? ਜੇ ਸਾਡਾ ਕੋਈ ਪੰਜਾਬੀ ਜਾਂ ਕੋਈ ਵੀ ਗੱਲ ਹੁੰਦੀ, ਮਿੰਟ 'ਚ ਐਨਕਾਊਂਟਰ ਕਰ ਦਿੰਦੇ ਆ। ਅਸੀਂ ਰੋਜ਼ ਵੇਖਦੇ ਆ, ਕਦੀ ਲੱਤ 'ਚ ਗੋਲੀ ਮਾਰੀ ਹੁੰਦੀ ਏ, ਅਸੀਂ ਜੀ ਉੱਥੋਂ ਫੜ ਲਿਆ, ਉੱਥੋਂ ਫੜ ਲਿਆ, ਕਿਹੜਾ ਫੜ ਲਿਆ? ਫੜਿਆ ਇਹਨਾਂ ਨੇ ਆਪ ਪਹਿਲਾਂ ਹੀ ਹੁੰਦਾ ਉਹ ਤੇ ਕੀ
ਨਹੀਂ ਹੁੰਦੀ, ਕੋਈ ਆਧਾਰ ਕਾਰਡ ਨਹੀਂ ਹੁੰਦਾ ਇਹਨਾਂ ਦਾ।
ਕਾਹਦੀ ਵੈਰੀਫਿਕੇਸ਼ਨ ਹੁੰਦੀ ਆ? ਜਿਹੜਾ ਹੁਣ ਆਹ ਕੁੰਬੜੇ ਬੱਚੇ ਮਾਰੇ ਸੀ ਦੋ, ਉਹ ਇਹਨਾਂ ਨੂੰ ਲੱਭੇ ਨਹੀਂ ਹਫਤਾ ਪੁਲਿਸ ਨੂੰ, ਮਾਰਦੀ ਛਾਲਾਂ ਪੁਲਿਸ, ਲੱਭ ਲਏ ਸੀ।
ਜੀ।
ਇੱਕ ਹਫਤਾ ਬੱਚੇ ਲੈ ਕੇ ਲੋਕ ਸੜਕ ਤੇ ਬੈਠੇ ਰਹੇ। ਸਾਰੇ ਪੰਜਾਬ 'ਚ ਕਿੱਡਾ ਮੁੱਦਾ, ਉਹ ਭੁੱਲ ਗਏ ਲੋਕ। ਆ ਹੁਣ ਜਿਹੜਾ ਸਰਪੰਚ ਪਿੰਡ ਦੇ ਵਿੱਚ ਉਹਨਾਂ ਰੱਖੂਗਾ ਪ੍ਰਵਾਸੀ ਦੇ ਬਾਅਦ ਚੋਂ ਪਰਚਾ ਦਰਜ ਹੋਣਾ ਚਾਹੀਦਾ, ਪਹਿਲਾਂ ਸਰਪੰਚ ਤੇ ਪਰਚਾ ਦਰਜ ਹੋਣਾ ਚਾਹੀਦਾ। ਕਿਹੜੇ ਕਿਹੜੇ ਅਧਿਕਾਰ ਦੇ ਨਾਲ ਉਹਦਾ ਵੋਟ ਬਣਵਾਤਾ, ਕਿਹੜੇ ਅਧਿਕਾਰ ਦੇ ਨਾਲ ਉਹਨੇ ਆਧਾਰ ਕਾਰਡ ਬਣਾਤਾ ਉਹਦਾ? ਇਹ ਕੀ ਡਿਪੋਰਟ ਵੀ ਨਹੀਂ, ਉੱਥੋਂ ਤੋਂ ਡਿਪੋਰਟ ਹੋ ਕੇ ਆਉਂਦੇ ਆ ਤੇ ਰੇਲਾਂ 'ਚ ਹੀ ਬਿਠਾਉਣੇ ਆ। ਬਿਠਾਓ ਰੇਲਾਂ 'ਚ। ਸੀਐਮ ਕੀ, ਸੀਐਮ ਇੰਨਾ ਵੀ ਸਟੈਂਡ ਨਹੀਂ ਲੈ ਸਕਦਾ? ਕਾਹਦਾ ਸੀਐਮ ਹੈ ਫਿਰ ਪੰਜਾਬ ਦਾ ਜਿਹੜਾ ਇੰਨਾ ਜਿਹਾ ਕੰਮ ਵੀ ਨਹੀਂ ਕਰ ਸਕਦਾ?
ਹੁਸ਼ਿਆਰਪੁਰ ਦੀ ਘਟਨਾ ਤੋਂ ਬਾਅਦ ਲਗਾਤਾਰ ਪ੍ਰਵਾਸੀਆਂ ਨੂੰ ਪੰਜਾਬ ਵਿੱਚੋਂ ਖਦੇੜਨ ਲਈ ਜੋ ਮੁਹਿੰਮ ਨੇ ਪਿੰਡਾਂ ਦੇ ਵਿੱਚ ਮਤੇ ਪਾਏ ਜਾ ਰਹੇ ਨੇ। ਇੱਕ ਪਾਸੇ ਰੋਸ ਮਾਰਚ, ਰੋਸ ਪ੍ਰਦਰਸ਼ਨ ਤੇ ਅੱਜ ਧਰਨੇ ਲਗਾਏ ਜਾ ਰਹੇ ਨੇ। ਅੱਜ ਕੁਰਾਲੀ ਦੀ ਤਸਵੀਰਾਂ ਦਿਖਾ ਰਹੇ ਹਾਂ। ਕੁਰਾਲੀ ਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਇਲਾਕਾ ਨਿਵਾਸੀਆਂ ਵੱਲੋਂ, ਜਿੱਥੇ ਕਿ ਕੁਰਾਲੀ ਲਾਈਟਾਂ ਦੇ ਉੱਪਰ ਚੱਕਾ ਜਾਮ ਕਰ ਦਿੱਤਾ ਹੈ ਤੇ ਨਿਹੰਗ ਸਿੰਘ ਫੌਜਾਂ ਇੱਥੇ ਮੌਜੂਦ ਨੇ। ਕੁਲਵਿੰਦਰ ਸਿੰਘ ਬਾਬਾ ਜੀ ਹੋਣਾ ਵੱਲੋਂ ਜਿਹੜੀ ਇਹ ਫੌਜ ਇੱਥੇ ਪਹੁੰਚੀ ਹੈ, ਜਥੇਬੰਦੀ ਪਹੁੰਚੀ ਹੈ, ਗੱਲਬਾਤ ਕਰਦੇ ਹਾਂ। ਬਾਬਾ ਜੀ, ਕਿਵੇਂ ਦੇਖਦੇ ਹੋ ਜਿਹੜੀ ਇੱਥੇ ਅੱਜ ਧਰਨਾ ਲਗਾਇਆ ਜਾ ਰਿਹਾ ਹੈ? ਤੁਸੀਂ ਕੁਰਾਲੀ ਦੇ ਵਸਨੀਕ ਹੋ?
ਹਾਂਜੀ, ਕੁਰਾਲੀ ਦੇ।
ਕਿਵੇਂ ਦੇਖਦੇ ਹੋ ਧਰਨੇ ਦਾ ਮੇਨ ਮੋਟਿਵ ਕੀ ਹੈ ਜੀ?
ਮੇਨ ਮੋਟਿਵ ਤਾਂ ਇਹ ਹੈ, ਜਿਹੜਾ ਬੱਚੇ ਗੱਲ ਉੱਥੇ ਗਲਤ ਕੰਮ ਕੀਤਾ ਤੇ ਉਹਦਾ ਕਤਲ ਕੀਤਾ ਹੈ, ਉਹਦੇ ਪ੍ਰਤੀ ਅਸੀਂ ਜਿਹੜੇ ਲੋਕ ਸੁੱਤੇ ਪਏ ਹੈ ਉਹਨਾਂ ਨੂੰ ਜਗਾਉਣ ਵਾਸਤੇ ਅਸੀਂ ਇੱਥੇ ਜਾਮ ਲਾਇਆ ਹੈ।
ਜੀ। ਤੇ ਲਗਾਤਾਰ ਧਰਨੇ ਲਗਾ ਰਹੇ, ਕੱਲ ਰਾਤ ਵੀ ਰੋਸ ਮਾਰਚ ਕੱਢੇ ਸੀ ਕੁਰਾਲੀ ਸ਼ਹਿਰ ਦੇ ਵਿੱਚ, ਇੱਕ ਇਹ ਕਦੋਂ ਤੱਕ ਚੱਲਦੇ ਰਹਿਣਗੇ ਇਦਾਂ ਹੀ?
ਦੇਖੋ, ਲਗਾਤਾਰ ਤਾਂ ਨਹੀਂ ਚੱਲਦੇ ਹੈਗੇ ਇਹ, ਯਾਨੀ ਕਿ ਜਿਹੜੇ ਹੁਣ ਇੱਥੇ ਪ੍ਰਵਾਸੀ ਆ ਰਹੇ ਹੈ, ਨਵੇਂ ਆ ਰਹੇ ਹੈ, ਉਹਨਾਂ ਪ੍ਰਤੀ ਅਸੀਂ ਰੋਕ ਜ਼ਰੂਰ ਲਾਵਾਂਗੇ।
ਜੀ ਜੀ। ਤੇ ਬਾਬਾ ਮਾਨ ਸਿੰਘ ਜੀ ਉੱਥੇ ਮੌਜੂਦ ਨੇ। ਬਾਬਾ ਜੀ, ਕਿਵੇਂ ਦੇਖਦੇ ਹੋ, ਮੋਹਾਲੀ ਤੋਂ ਚੱਲ ਕੇ ਇੱਥੇ ਪਹੁੰਚੇ ਹੋ, ਧਰਨਾ ਲਗਾਇਆ ਜਾ ਰਿਹਾ, ਇਸ ਘਟਨਾ ਨੂੰ ਕਿਵੇਂ ਦੇਖਦੇ ਹੋ ਜੋ 5 ਸਾਲ ਬੱਚੇ ਦੇ ਨਾਲ ਬੀਤਦੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਮਾੜਾ ਹੋਇਆ ਜੀ ਜਿਹੜਾ, ਉਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ।
ਜੀ।
ਬਸ ਇਹ ਤਾਂ ਚੌਂਕ 'ਚ ਖੜਾ ਕੇ ਸਜ਼ਾ ਦੇਣੀ ਚਾਹੀਦੀ ਸੀ ਉਹਨੂੰ। ਹਾਂ ਹਾਂ, ਬਾਕੀ
ਇਹਦੇ ਕਾਨੂੰਨ ਆਪਣੇ ਹਿਸਾਬ ਨਾਲ ਸਜ਼ਾ ਦਊਗਾ। ਕਾਨੂੰਨ ਨੇ ਹੁਣ 26 ਤਰੀਕ ਨੂੰ ਕਿਤੇ ਨਾ ਕਿਤੇ ਫੇਰ ਪੇਸ਼ੀ ਹੋਣੀ ਹੈ ਉਸ ਪ੍ਰਵਾਸੀ ਦੀ, ਫੇਰ ਦੁਬਾਰਾ ਹੁਣ ਕਾਨੂੰਨ ਦੱਸਣਗੇ ਵੀ ਕਿਹੜੇ ਕੀ ਸਜ਼ਾ ਦਿੱਤੀ ਜਾਊਗੀ ਉਹਨੂੰ।
ਕਾਨੂੰਨ ਨੇ ਤਾਂ ਕੀ ਸਜ਼ਾ ਦੇਣੀ, ਅੱਗੇ ਕਿੰਨਿਆਂ ਕੁ ਨੂੰ ਸਜ਼ਾ ਦੇਤੀ ਜੀ।
ਹੂੰ
ਇਹ ਤਾਂ ਜਦੇ ਹੀ ਟੰਗ ਦੇਣਾ ਚਾਹੀਦਾ ਸੀ, ਹਨਾ।
ਹੂੰ ਚਲੋ ਉਹ ਘਟਨਾ ਹੁੰਦੀ ਹੈ ਵੀਰ, ਉਸ ਤੋਂ ਬਾਅਦ ਇੱਕ ਜਲੰਧਰ ਦੀ ਪਰਸੋਂ ਦੀ ਘਟਨਾ ਦੇਖਿਆ, 3-4 ਸਾਲ ਬੱਚੀ ਨੂੰ ਪ੍ਰਵਾਸੀ ਕਮਰੇ ਦੇ ਵਿੱਚ ਲੈ ਜਾਂਦਾ ਤੇ ਉਸ ਤੋਂ ਬਾਅਦ ਉਹ ਵੀ ਵੀਡੀਓ ਅੱਗ ਵਾਂਗੂ ਵਾਇਰਲ ਹੁੰਦੀ ਹੈ।
ਹਾਂ।
ਹਾਂ, ਸਾਨੂੰ ਇਹ ਟੀਵੀ ਤੇ ਵੀ ਚੱਲਣ ਦੀ ਬੜਾ ਵੱਡਾ ਮੁੱਦਾ ਹੈ। ਪ੍ਰਵਾਸੀਆਂ ਵਾ ਜਿਹੜੇ ਆ ਭਈਏ ਆ, ਇਹਨਾਂ ਨੇ ਬੜਾ ਗੰਦ ਪਾਇਆ ਹੋਇਆ ਪੰਜਾਬ ਦੇ ਵਿੱਚ।
ਜੀ।
ਜਿਹੜੇ ਛੋਟੇ ਛੋਟੇ ਬੱਚਿਆਂ ਦੇ ਨਾਲ ਗਲਤ ਕੰਮ ਕਰਨਾ, ਕਦੀ ਸਾਡੀਆਂ ਧੀਆਂ ਦੇ ਨਾਲ, ਕਦੀ ਸਾਡੇ ਪੰਜਾਬੀ ਭਰਾਵਾਂ ਦੇ ਨਾਲ ਉਹਨਾਂ ਦੀ ਪੱਗਾਂ ਲਾਹਣੀਆਂ, ਇਹਨਾਂ ਨੇ ਜਿਹੜਾ ਲਗਾਤਾਰ ਗੰਦ ਪਾਇਆ ਹੋਇਆ ਇਸ ਪੰਜਾਬ ਦੇ ਵਿੱਚ। ਜਿਹੜਾ ਦਸਵੇਂ ਪਾਤਸ਼ਾਹ ਮਹਾਰਾਜ ਦੀ ਕਿਰਪਾ ਦੇ ਨਾਲ ਪੰਜਾਬ ਇਹ ਵੱਸਦਾ ਪਿਆ, ਇਹ ਗੰਦ ਅਸੀਂ ਨਹੀਂ ਪੈਣ ਦੇਣਾ ਪੰਜਾਬ ਦੇ ਵਿੱਚ।
ਜੀ।
ਕਿਸੇ ਵੀ ਪ੍ਰਵਾਸੀ ਨੂੰ ਜਾਂ ਜਿਹੜਾ ਵੀ ਇਹ ਬਿਹਾਰੀ ਨੇ, ਇਹਨੇ ਜੇ ਕਿੰਨੇ ਅੱਗੇ ਤੋਂ ਗੰਦ ਪਾਇਆ, ਅਸੀਂ ਇੱਕ ਨਾਅਰਾ ਦੇਣਾ ਕਿ ਪੰਜਾਬ ਜਿਹੜੇ ਭਈਏ ਭਜਾਓ ਪੰਜਾਬ ਬਚਾਓ, ਤੇ ਕੋਈ ਪੈਦਲ ਮਾਰਚ ਨਾ ਕੱਢੇ, ਕੋਈ ਕੈਂਡਲ ਮਾਰਚ ਨਾ ਕੱਢੇ, ਡੰਡਾ ਪਰੇਡ ਮਾਰਚ ਕੱਢੇ, ਡਾਂਗ ਪਰੇਡ ਮਾਰਚ ਕੱਢੇ। ਜਿਹੜਾ ਭਈਆ ਨਜ਼ਰ ਆਉਂਦਾ, ਮਾੜਾ ਜਿਹਾ ਵੀ ਜਿੱਥੇ ਸ਼ੱਕ ਹੁੰਦਾ ਕਿਸੇ ਵੀ ਪ੍ਰਕਾਰ ਦਾ, ਉਹਦਾ ਡਾਂਗ ਫੇਰੇ ਰੱਜ ਕੇ ਤੇ ਉਹਨੂੰ ਰੇਲਵੇ ਸਟੇਸ਼ਨ ਤੱਕ ਛੱਡ ਕੇ ਆਵੇ ਵੀ ਤੁਰਦਾ ਹੋ ਜਾ ਇੱਥੋਂ।
ਨਹੀਂ ਮਨਿੰਦਰ ਭਾਈ, ਗੱਲ ਕਰੀਏ ਇੱਕ ਬੰਦੇ ਦੀ ਗਲਤੀ ਹੈ, ਕਹਿੰਦੇ ਬਾਕੀਆਂ ਦੇ ਕੀ ਕਸੂਰ ਹੈ? ਇਦਾਂ ਦੇ ਕਮੈਂਟ ਆਉਂਦੇ ਨੇ ਕਈ ਵਾਰ ਵੀਡੀਓ ਦੇ ਨੀਚੇ ਜਦੋਂ ਵੀਡੀਓ ਵਾਇਰਲ ਹੁੰਦੀਆਂ ਨੇ।
ਗੱਲ ਐਵੇਂ ਆ ਨਾ ਜੀ, ਇੱਕ ਦੀ ਗਲਤੀ ਸਾਰਿਆਂ ਨੂੰ ਲੈ ਕੇ ਬਹਿ ਜਾਂਦੀ ਹੈ, ਲੇਕਿਨ ਪੰਜਾਬ ਦੇ ਵਿੱਚ ਲਗਾਤਾਰ ਬਿਹਾਰੀਆਂ ਵੱਲੋਂ ਹੀ ਕੋਈ ਨਾ ਕੋਈ ਐਵੇਂ ਦੀ ਖਬਰ ਆਉਂਦੀ ਹੈ, ਕੋਈ ਕਿਸੇ ਪੰਜਾਬੀਆਂ ਵੱਲੋਂ ਬਹੁਤ ਘੱਟ ਹੁੰਦੀ ਹੈ।
ਹਾਂ।
ਹੁੰਦਾ ਹਰ ਜਗ੍ਹਾ ਹੈ, ਵੀ ਇਹ ਨਹੀਂ ਕਿ ਵਿਦੇਸ਼ਾਂ 'ਚ ਵੀ ਹੁੰਦਾ, ਇੱਥੇ ਵੀ ਹੁੰਦਾ, ਲੇਕਿਨ ਇੱਕ ਛੋਟੇ ਬੱਚੇ ਦੇ ਨਾਲ ਇਹ ਜਿਹੜਾ ਕ੍ਰਾਈਮ ਹੋਣਾ, ਇਹ ਤੇ ਬੜੀ ਮਾੜੀ ਘਟੀਆ ਸੋਚ ਦਾ ਮਾਨਸਿਕਤਾ ਹੋਏਗੀ ਨਾ ਉਹਦੀ, ਕਿਉਂਕਿ ਇਹੋ ਜਿਹਾ ਬੰਦਾ ਤੇ ਧਰਤੀ ਤੇ ਨਾ ਪੈਦਾ ਵੀ ਨਹੀਂ ਹੋਣਾ ਚਾਹੀਦਾ। ਜਿਹਦੀ ਸੋਚ ਇਹੋ ਜਿਹੀ ਘਟੀਆ ਹੈ, ਇਹੋ ਜਿਹਾ ਬੰਦਾ ਪੈਦਾ ਵੀ ਨਹੀਂ ਹੋਣਾ ਚਾਹੀਦਾ। ਉਹਦਾ ਅੱਗੇ ਅੱਗੇ ਉਹਨੇ ਕੀ ਕਰਨਾ ਉਹਦੇ ਬਾਅਦ ਦੀ ਗੱਲ ਆ, ਕਿਉਂਕਿ ਮਾਂ ਪਿਓ ਨੂੰ ਵੀ ਉਹਨੇ ਤੇ ਲਾਜ ਲਾਤੀ, ਆਪਣੀ ਮਾਂ ਨੂੰ ਵੀ ਲਾਜ ਲਾਤੀ ਕਿ ਜਿਹੜੇ ਛੋਟੇ ਜਿਹੇ ਬੱਚੇ ਦੇ ਨਾਲ ਉਹਨੇ ਇੰਨਾ ਘਟੀਆ ਕੰਮ ਕਰਿਆ।
ਕਹਿੰਦੇ 2 ਦਿਨ ਦਾ ਰਿਮਾਂਡ ਸੀ, ਰਿਮਾਂਡ ਦੇ ਵਿੱਚ ਕੁਝ ਬੋਲੇ ਨਹੀਂ ਹੈਗੇ ਪ੍ਰਵਾਸੀ, ਉਹ ਕੋਈ ਬਿਆਨ ਨਹੀਂ ਦਿੱਤੇ ਹੈਗੇ। ਹੁਣ ਦੁਬਾਰਾ ਫੇਰ ਰਿਮਾਂਡ ਤੇ ਲੈਣਗੇ ਉਹਨਾਂ ਨੂੰ।
ਰਿਮਾਂਡ ਕਿਹੜੇ ਰਿਮਾਂਡ ਲਏ ਆ ਜੀ? ਪੁਲਿਸ ਕੀ ਕਰਦੀ ਹੈ? ਜੇ ਸਾਡਾ ਕੋਈ ਪੰਜਾਬੀ ਜਾਂ ਕੋਈ ਵੀ ਗੱਲ ਹੁੰਦੀ, ਮਿੰਟ 'ਚ ਐਨਕਾਊਂਟਰ ਕਰ ਦਿੰਦੇ ਆ। ਅਸੀਂ ਰੋਜ਼ ਵੇਖਦੇ ਆ, ਕਦੀ ਲੱਤ 'ਚ ਗੋਲੀ ਮਾਰੀ ਹੁੰਦੀ ਏ, ਅਸੀਂ ਜੀ ਉੱਥੋਂ ਫੜ ਲਿਆ, ਉੱਥੋਂ ਫੜ ਲਿਆ, ਕਿਹੜਾ ਫੜ ਲਿਆ? ਫੜਿਆ ਇਹਨਾਂ ਨੇ ਆਪ ਪਹਿਲਾਂ ਹੀ ਹੁੰਦਾ ਉਹ।
ਤੇ ਕੀ ਹੁਣ ਭਈਆ ਇਹਨਾਂ ਕੋਲ ਚਾਰ ਥੱਪੜ ਵੀ ਨਹੀਂ ਵੱਜਣ ਦੇ? ਕੁਛ ਨਹੀਂ, ਇਹ ਸਭ ਪ੍ਰੋਪੋਗੰਡੇ ਆ, ਸਰਕਾਰਾਂ ਦੀ ਇੱਕ ਨੀਤੀ ਏ, ਉਹਨਾਂ ਨੂੰ ਲਿਆ ਲਿਆ ਕੇ ਸਾਡੇ ਸਿਰਾਂ ਤੇ ਬਿਠਾਤਾ ਹੈ, ਲਿਆ ਕੇ ਸਾਡੇ ਸਿਰ ਤੇ ਬਿਠਾ ਕੇ ਵੀ ਹਾਂ ਵੀ ਭਈਆਂ ਦੇ ਥੱਲੇ ਚੱਲੋ। ਉਹ ਉਹਨਾਂ ਨੂੰ ਨੌਕਰ ਥੋੜ੍ਹੀ ਆ, ਉਹ ਅਸੀਂ ਉਹਨਾਂ ਦੇ ਨੌਕਰ ਬਣਦੇ ਜਾਂਦੇ ਆ।
ਨਹੀਂ, ਹੁਣ ਜੇ ਗੱਲ ਕਰੀਏ ਪਿੰਡਾਂ ਦੇ ਵਿੱਚ ਮਤੇ ਪੈ ਰਹੇ ਨੇ, ਲੱਗਦਾ ਪੂਰੇ ਪੰਜਾਬ ਦੇ ਵਿੱਚ ਲਗਾਤਾਰ ਮਤੇ ਪੈ ਰਹੇ ਨੇ ਵੀ ਪ੍ਰਵਾਸੀਆਂ ਨੂੰ ਮੋਟਰਾਂ ਤੱਕ ਸੀਮਿਤ ਰੱਖੋ, ਘਰਾਂ ਦੇ ਵਿੱਚ ਨਾ ਵਾੜੋ।
ਬਿਲਕੁਲ ਮਤੇ ਪੈਣੇ ਚਾਹੀਦੇ ਆ। ਜਿਹੜਾ ਸਰਪੰਚ ਪਿੰਡ ਦੇ ਵਿੱਚ ਉਹਨਾਂ ਨੂੰ ਰੱਖੂਗਾ, ਪ੍ਰਵਾਸੀ ਦੇ ਬਾਅਦ ਚੋਂ ਪਰਚਾ ਦਰਜ ਹੋਣਾ ਚਾਹੀਦਾ, ਪਹਿਲਾਂ ਸਰਪੰਚ ਤੇ ਪਰਚਾ ਦਰਜ ਹੋਣਾ ਚਾਹੀਦਾ। ਕਿਹੜੇ ਕਿਹੜੇ ਅਧਿਕਾਰ ਦੇ ਨਾਲ ਉਹਦਾ ਵੋਟ ਬਣਵਾਤਾ, ਕਿਹੜੇ ਅਧਿਕਾਰ ਦੇ ਨਾਲ ਉਹਨੇ ਆਧਾਰ ਕਾਰਡ ਬਣਾਤਾ ਉਹਦਾ, ਕਿਸ ਉਹ ਕੋਈ ਤਰੀਕਾ ਦੱਸੋ ਨਾ। ਆਪਣੇ ਸਿਰਫ ਆਪਣੀ ਵੋਟਾਂ ਦੇ ਚੱਕਰ 'ਚ ਤੁਸੀਂ ਉਹਨਾਂ ਨੂੰ ਆਪਣੇ ਘਰਾਂ ਦੇ ਵਿੱਚ ਵਾੜੀ ਬੈਠੇ ਹੋ। ਆ ਮੈਨੂੰ ਫੋਨ ਆਉਂਦੇ, ਲਗਾਤਾਰ ਫੋਨ ਆਉਂਦੇ ਆ, ਡੇਰਾ ਬੱਸੀ ਦੇ ਵਿੱਚ ਆ, ਮੋਹਾਲੀ ਦੇ ਵਿੱਚ 2-2 ਹਜ਼ਾਰ ਰੁਪਏ ਨੂੰ ਇਹਨਾਂ ਨੇ ਪ੍ਰਵਾਸੀ ਆਪਣੇ ਘਰਾਂ 'ਚ ਰੱਖੇ ਹੋਏ ਆ, ਉੱਪਰ ਰੱਖੇ ਛੱਤਾਂ ਤੇ।
ਜੀ ਜੀ,
ਸ਼ਰਮ ਕਰੋ, 2000 ਰੁਪਏ ਕੀ ਹੁੰਦਾ? 2000 ਰੁਪਏ ਉਹ ਕਾਹਦੀ ਵੈਰੀਫਿਕੇਸ਼ਨ ਹੁੰਦੀ ਆ?
ਕੋਈ ਵੈਰੀਫਿਕੇਸ਼ਨ ਨਹੀਂ ਹੁੰਦੀ, ਕੋਈ ਆਧਾਰ ਕਾਰਡ ਨਹੀਂ ਹੁੰਦਾ ਇਹਨਾਂ ਦਾ।
ਜਿਹੜਾ ਹੁਣ ਆਹ ਕੁੰਬੜੇ ਬੱਚੇ ਮਾਰੇ ਸੀ ਦੋ, ਉਹ ਇਹਨਾਂ ਨੂੰ ਲੱਭੇ ਨਹੀਂ ਹਫਤਾ ਪੁਲਿਸ ਨੂੰ, ਮਾਰਦੀ ਛਾਲਾਂ ਪੁਲਿਸ, ਲੱਭ ਲਏ ਸੀ।
ਜੀ, ਹਾਂ ਹਾਂ,
ਇੱਕ ਹਫਤਾ ਬੱਚੇ ਲੈ ਕੇ ਲੋਕ ਸੜਕ ਤੇ ਬੈਠੇ ਰਹੇ। ਸਾਰੇ ਪੰਜਾਬ 'ਚ ਕਿੱਡਾ ਮੁੱਦਾ, ਉਹ ਭੁੱਲ ਗਏ ਲੋਕ। ਆ ਹੁਣ ਭਈਆਂ ਨੇ ਆ ਐਡਾ ਮਾੜਾ ਕਰਮ ਕਰਤਾ, ਇਹ ਹਫਤੇ ਬਾਅਦ ਫਿਰ ਲੋਕ ਭੁੱਲ ਜਾਣਗੇ। ਇਹ ਤੇ ਠੋਸ ਫੈਸਲਾ ਲੈਣ, ਮਤਾ ਪਾ ਕੇ ਹਰ ਪੰਜਾਬ ਦੇ ਪਿੰਡ ਦੇ ਵਿੱਚ ਪੁਲਿਸ ਦਾ ਕੰਮ ਹੈ ਇਹ ਵੈਰੀਫਾਈ ਕਰੇ ਕਿ ਉਹ ਸਰਪੰਚ ਨੂੰ ਜਾ ਕੇ ਪੁੱਛੇ ਵੀ ਹਾਂ ਵੀ ਇਹ ਤੁਹਾਡੇ ਪਿੰਡ ਦੇ ਵਿੱਚ ਇੰਨੇ ਭਈਏ ਰਹਿੰਦੇ ਪਏ ਆ, ਕਿੰਨੇ ਟਾਈਮ ਤੋਂ ਰਹਿੰਦੇ ਪਏ ਤੇ ਕਿੱਥੋਂ ਆ ਗਏ।
ਨਹੀਂ, ਮੁੱਖ ਮੰਤਰੀ ਸਾਹਿਬ ਦਾ ਕੱਲ ਬਿਆਨ ਆਉਂਦਾ ਕਿ ਵੀ ਅਸੀਂ ਕਿਸ ਕੋਈ ਆ ਰਿਹਾ ਕੰਮ ਕਰਨ, ਅਸੀਂ ਉਹਨਾਂ ਨੂੰ ਰੋਕ ਨਹੀਂ ਸਕਦੇ, ਵੀ ਸਾਡੇ ਪੰਜਾਬੀ ਤਾਂ ਬਾਹਰ ਕੰਮ ਕਰਨ ਜਾਂਦੇ ਨੇ।
ਸਾਡੇ ਪੰਜਾਬੀ 40-40 ਲੱਖ ਰੁਪਈਆ ਲਾ ਕੇ ਜਾਂਦੇ ਆ, ਇੰਨਾ ਵਾਂਗੂ ਰੇਲ ਉੱਥੋਂ ਬਹਿ ਕੇ ਰੇਲ ਤੇ ਸਿੱਧਾ 150-200 ਰੁਪਏ 'ਚ ਇੱਥੇ ਮੋਹਾਲੀ ਪਹੁੰਚ ਜਾਂਦੇ ਆ ਜਾਂ ਪੰਜਾਬ 'ਚ ਪਹੁੰਚ ਜਾਂਦੇ ਆ।
ਹਾਂ,
ਸਾਡੇ ਪੰਜਾਬੀ 40 ਲੱਖ ਰੁਪਈਆ ਲਾ ਕੇ ਜਾਂਦੇ ਤੇ ਇਹ ਵੀ ਡਰ ਰਹਿੰਦਾ ਆ ਅਮਰੀਕਾ ਨੇ 50-50 ਲੱਖ ਰੁਪਈਆ ਲੈ ਕੇ ਚੱਕ ਚੱਕ ਮਾਰੇ ਸਾਰੇ, ਇਹਨੂੰ ਕਿਉਂ ਨਹੀਂ ਸੁੱਟਦੇ? ਇਹ ਕੀ ਡਿਪੋਰਟ ਵੀ ਨਹੀਂ, ਉੱਥੋਂ ਤੋਂ ਡਿਪੋਰਟ ਹੋ ਕੇ ਆਉਂਦੇ ਆ ਤੇ ਰੇਲਾਂ 'ਚ ਹੀ ਬਿਠਾਉਣੇ ਆ, ਬਿਠਾਓ ਰੇਲਾਂ 'ਚ। ਸੀਐਮ ਕੀ, ਸੀਐਮ ਇੰਨਾ ਵੀ ਸਟੈਂਡ ਨਹੀਂ ਲੈ ਸਕਦਾ? ਕਾਹਦਾ ਸੀਐਮ ਹੈ ਫਿਰ ਪੰਜਾਬ ਦਾ ਜਿਹੜਾ ਇੰਨਾ ਜਿਹਾ ਕੰਮ ਵੀ ਨਹੀਂ ਕਰ ਸਕਦਾ? ਪੰਜਾਬ ਦਾ ਸੀਐਮ ਹੋਵੇ ਤੇ ਠੋਸ ਗੱਲ ਨਾ ਕਰੇ। ਇੱਕ ਬੱਚਾ, ਅਸੀਂ ਵੀ ਬੱਚਿਆਂ ਵਾਲੇ ਆ, ਸਾਰੇ ਇੱਥੇ ਜਿੰਨੇ ਖੜੇ ਸਭ ਬੱਚਿਆਂ ਵਾਲੇ ਆ।
ਜੀ ਜੀ,
ਚਲੋ ਕਿਸੇ ਪੰਜਾਬ ਦੇ ਪ੍ਰਤੀ ਕੋਈ ਹਮਦਰਦੀ ਨਹੀਂ ਹੈਗੀ, ਕੋਈ ਗੱਲ ਨਹੀਂ, ਬਾੜ ਆਇਆ ਕੋਈ ਹਮਦਰਦੀ ਨਹੀਂ, ਜਾਂ ਪੰਜਾਬ ਦੇ ਉੱਤੇ ਇੰਨੀ ਨਹੀਂ ਵੱਡੇ ਵੱਡੇ ਕੰਮ ਹੋ ਜਾਂਦੇ ਆ, ਕੋਈ ਹਮਦਰਦੀ ਨਹੀਂ। ਬੱਚੇ ਤੇ ਸਾਰਿਆਂ ਦੇ ਸਾਂਝੇ ਹੁੰਦੇ ਆ, ਕਿ ਬੱਚੇ ਦੇ ਪ੍ਰਤੀ ਵੀ ਤੁਹਾਡੀ ਕੋਈ ਹਮਦਰਦੀ ਨਹੀਂ ਹੈ, ਉਹਦੇ ਪ੍ਰਤੀ ਵੀ ਤੁਸੀਂ ਇਹ ਗੱਲਾਂ ਕਰਨ ਦੇ ਹੋ ਵੀ ਸਾਡੇ ਉਹ ਵੀ ਕੰਮ ਕਰਨ ਆਉਂਦੇ ਆ, ਪੰਜਾਬੀ ਵੀ ਕੰਮ ਕਰਨ ਜਾਂਦੇ ਆ। ਕੋਈ ਚੱਜ ਦਾ ਬਿਆਨ ਤਾਂ ਦੇ ਲਓ ਜੇ ਹੋਰ ਕੁਝ ਨਹੀਂ ਕਰ ਸਕਦੇ।
ਲੱਗਦਾ ਜਦੋਂ ਵੋਟਾਂ ਵਗੈਰਾ ਆਉਂਦੀਆਂ, ਕਹਿੰਦੇ ਅਕਸਰ ਤੁਹਾਨੂੰ ਪਤਾ ਵੀ ਜਦੋਂ ਖਬਰਾਂ ਆਉਂਦੀਆਂ ਕਹਿੰਦੇ ਵੀ ਵੋਟਾਂ ਦੇ ਲਈ ਸਾਰਾ ਕੁਝ ਕੀਤਾ ਜਾਂਦਾ, ਇਹਨਾਂ ਦੀ ਵੋਟਾਂ ਬਣੀ ਹੁੰਦੀਆਂ ਤਾਂ ਕਿਤੇ ਨਾ ਕਿਤੇ ਇਹਨਾਂ ਦੀ ਜ਼ਿਆਦਾ ਵੋਟ ਪੈ ਜਾਂਦੀ ਹੈ, ਸਰਕਾਰ ਬਣ ਜਾਂਦੀ ਹੈ, ਇੱਦਾਂ ਦੀ ਖਬਰਾਂ ਵੀ ਆਉਂਦੀਆਂ।
ਮੈਂ ਤਾਂ ਪਹਿਲਾਂ ਹੀ ਕਹਿਣਾ ਹੈ, ਸਿਰ ਤੇ ਬਿਠਾਏ ਪ੍ਰੋਪੋਗੰਡਾ ਸਰਕਾਰ ਦਾ। ਇਹ ਸਾਡੇ ਇੱਥੇ ਚਾਹੇ ਸੈਂਟਰ ਸਰਕਾਰ ਲਾ ਲਓ, ਸਰਕਾਰਾਂ ਨੇ ਪੰਜਾਬ 'ਚ ਵਾੜੇ ਹੋਏ ਆ।
ਇਹ ਸਰਕਾਰਾਂ ਨੇ ਵਾੜੇ ਆ ਪੰਜਾਬ ਦੇ ਵਿੱਚ, ਵੀ ਇਸੇ ਕਰਕੇ ਵਾੜੇ ਆ ਵੀ ਆਮ ਜਿਹੜੀ ਕੋਈ ਇਲੈਕਸ਼ਨ ਦੀ ਨੀਤੀ ਜਾਂ ਆਪਣੇ ਐਮਐਲਏ ਬਣਾਉਣੇ ਆ, ਕਿਉਂਕਿ ਜਦੋਂ ਸਰਪੰਚ ਬਣੂਗਾ ਤਾਂ ਹੀ ਤੇ ਐਮਐਲਏ ਬਣਨਗੇ। ਥੱਲੋਂ ਪਿੰਡਾਂ 'ਚ ਚੱਲਦੀ ਨਾ ਰਾਜਨੀਤੀ ਇਹ, ਜਦੋਂ ਉਹਨਾਂ ਦਾ ਸਰਪੰਚ, ਜਿਹੜੀ ਪਾਰਟੀ ਦਾ ਸਰਪੰਚ ਬਣੂਗਾ, ਉਹਨਾਂ ਦਾ ਐਮਐਲਏ ਬਣੂਗਾ। ਇਹੀ ਰਾਜਨੀਤੀ ਹੈ, ਉਹਨਾਂ ਦੇ ਸੀਐਮ ਬਣੂਗਾ।
ਪਰ ਹੁਣ ਪਰਿਵਾਰ ਭੁਗਤ ਰਿਹਾ, ਪਰਿਵਾਰ ਦੁੱਖ ਦੇ ਵਿੱਚ ਹੈ, ਏਡੀ ਵੱਡੀ ਉਹ ਪਰਿਵਾਰ ਨਾਲ ਘਟਨਾ ਹੋਈ ਹੈ।
ਮੈਂ ਲਗਾਤਾਰ ਵੇਖਦਾ ਪਿਆ, ਮੇਰਾ ਇੱਕ ਇੰਟਰਵਿਊ ਵੀ ਹੋਇਆ ਸੀ। ਅੱਜ ਮੈਂ ਹੁਸ਼ਿਆਰਪੁਰ ਹੀ ਚੱਲਿਆ, ਉਹਨਾਂ ਦੇ ਘਰ ਹੀ ਚੱਲਿਆ।
ਜੀ
ਮੇਰੇ ਨਾਲ ਸਾਰੀ ਨਿਹੰਗ ਸਿੰਘ ਫੌਜ ਚੱਲੀ ਏ, ਜਾ ਕੇ ਪਰਿਵਾਰ ਨਾਲ ਅਸੀਂ ਗੱਲਬਾਤ ਕਰਾਂਗੇ।
ਜੀ।
ਤੇ ਹੁਸ਼ਿਆਰਪੁਰ ਵਾਸੀਆਂ ਨੂੰ ਮੈਂ ਪਹਿਲਾਂ ਵੀ ਅਪੀਲ ਕਰੀ ਸੀਗੀ ਵੀ ਤੁਹਾਡੀ ਇੱਕ ਗਲਤੀ ਮੈਂ ਮੰਨਦਾ ਕਿ ਤੁਸੀਂ ਉਹ ਬੰਦਾ ਜਿਉਂਦਾ ਛੱਡਤਾ। ਜਿਉਂਦਾ ਨਹੀਂ ਸੀ ਛੱਡਣਾ, ਉਹਨੂੰ ਮਾਰ ਕੇ ਉਸੇ ਟਾਈਮ ਹੀ ਉਹਨੂੰ ਖਤਮ ਕਰ ਦਿੰਦੇ। ਤੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਅਰਦਾਸ ਕਰਦੇ ਆਪਾਂ ਵੀ ਵਾਕਈ ਚੜ੍ਹਦੀ ਕਲਾ ਵਾਲਾ ਕੰਮ ਕਰਿਆ। ਸਤਿ ਸ੍ਰੀ ਅਕਾਲ।
ਤੇ ਧਰਨਾ ਹੁਣ ਕਦੋਂ ਤੱਕ ਜਾਰੀ ਰਹੂਗਾ ਕੁਰਾਲੀ ਸ਼ਹਿਰ ਦੀ ਲਾਈਟਾਂ ਦੇ ਉੱਪਰ?
ਇਹ ਤੇ ਚਲੋ ਥੋੜੀ ਦੇਰ ਦਾ ਧਰਨਾ ਹੈ, ਅਸੀਂ ਰੋਡ ਬਲੋਕ ਕਰਿਆ, ਲੇਕਿਨ ਮੈਂ ਹੁਣ ਵੀ ਮੈਂ ਇੱਥੇ ਆਇਆ, ਬਾਬਾ ਜੀ ਹਰਾਂ ਨੇ, ਬਾਬਾ ਸ਼ਿੰਗਾਰਾ ਸਿੰਘ ਜੀ ਕੁਰਾਲੀ ਤੋਂ, ਉਹਨਾਂ ਨੇ ਸਾਨੂੰ ਬੁਲਾਇਆ, ਬੰਦੀ ਸਿੰਘਾਂ ਦੇ ਮੋਰਚੇ ਤੋਂ ਆਇਆ। ਲੇਕਿਨ ਮੈਂ ਆ ਰੋਡ ਬਲੋਕ ਇਹਨਾਂ ਦੇ ਹੱਕਾਂ 'ਚ ਨਹੀਂ, ਇੱਥੇ ਡਾਂਗ ਪਰੇਡ ਮਾਰਚ ਦੇ ਹੱਕ 'ਚ ਆ। ਮੈਂ ਆਉਣ ਵਾਲੇ ਸਮੇਂ ਦੇ ਵਿੱਚ ਮੋਹਾਲੀ ਵਿੱਚ ਇੱਕ ਇਕੱਠ ਰੱਖਣਾ ਤੇ ਡਾਂਗ ਪਰੇਡ ਮਾਰਚ ਕੱਢਣਾ। ਮੈਂ ਨਹੀਂ ਵੇਖਣਾ ਭਈਆ ਕੋਈ ਗਲਤ ਹੈ ਕਿ ਸਹੀ ਹੈ, ਮੈਂ ਡਾਂਗ ਫੇਰਨੀ ਹੈ ਇੱਕ ਵਾਢੇ ਸਿਰ ਤੋਂ।
ਤੇ ਕਾਨੂੰਨ ਕਹੂਗਾ ਵੀ ਆਪਾਂ ਕਾਨੂੰਨ ਆਪਣੇ ਹੱਥ 'ਚ ਕਰਦੇ ਰਹਿੰਦੇ ਹੋ, ਵੀ ਕਾਨੂੰਨ ਨਾਲ ਗੱਲ ਕਰੋ, ਵੀ ਬੈਠ ਕੇ ਗੱਲ ਕਰੋ।
ਕਿਹੜਾ ਕਮਾਲ ਹੈ ਕਾਨੂੰਨ ਉਹਦੇ, ਇਹਨਾਂ ਵਾਸਤੇ ਕੋਈ ਕਾਨੂੰਨ ਨਹੀਂ, ਸਾਡੇ ਵਾਸਤੇ ਕਾਨੂੰਨ ਹੈ। ਮੈਂ ਕੋਈ ਵੈਰੀਫਿਕੇਸ਼ਨ ਕਰਾਣੀ ਹੋਵੇ, ਮੇਰਾ ਲਾਇਸੈਂਸ ਬਣਨਾ ਸੀਗਾ, ਮੈਨੂੰ ਇਹ ਵੀ ਪੁੱਛਣ ਲੱਗੇ ਤੁਸੀਂ ਪਿੱਛੇ ਕਿੱਥੇ ਰਹਿੰਦੇ ਸੀ, ਉਸ ਤੋਂ ਪਿੱਛੇ ਕਿੱਥੇ ਰਹਿੰਦੇ ਸੀ। ਤੇ ਬਈਆਂ ਨੂੰ ਤੁਸੀਂ ਕੱਖ ਵੀ ਨਹੀਂ ਪੁੱਛਦੇ ਵੀ ਕਿੱਥੋਂ ਆਇਆ, ਕਿਹੜੇ ਪਿੰਡ ਦਾ, ਕਿਹੜੇ ਜ਼ਿਲ੍ਹੇ ਦਾ, ਇੱਥੇ ਕਿਵੇਂ ਆਇਆ। ਇਹ ਲੈਣ ਕੀ ਜਿੰਨਾ ਭਈਆ ਇੱਥੇ ਆਉਂਦਾ, ਬਿਹਾਰ 'ਚ ਵੀ ਕੰਮ ਹੈਗਾ, ਪੂਰੇ ਭਾਰਤ ਵਿੱਚ ਬੜੀਆਂ ਸਟੇਟਾਂ ਨੇ, ਦਿੱਲੀ ਆ, ਮੁੰਬਈ ਆ, ਉੱਥੇ ਕਿਉਂ ਨਹੀਂ ਕੰਮ ਕਰਨ ਜਾਂਦੇ, ਪੰਜਾਬ ਹੀ ਕਿਉਂ ਆਉਂਦੇ ਆ? ਇਹ ਕ੍ਰਾਈਮ ਕਰਕੇ ਆਉਂਦੇ ਆ। ਇਹ ਜਿੰਨੇ ਆਉਂਦੇ ਇੱਥੇ ਕ੍ਰਾਈਮ ਕਰਕੇ ਆਉਂਦੇ ਆ, ਐਵੇਂ ਨਹੀਂ ਆਉਂਦੇ।
ਕਿ ਮੋਹਾਲੀ ਦੇ ਵਿੱਚ ਵੀ ਸਟੈਂਡ ਲਾਉਂਗੇ ਪ੍ਰਵਾਸੀਆਂ ਦੇ ਖਿਲਾਫ?
ਮੋਹਾਲੀ 'ਚ ਬਿਲਕੁਲ ਲਵਾਂਗੇ, ਬੰਦੀ ਸਿੰਘਾਂ ਦਾ ਮੋਰਚਾ ਲੱਗਾ, ਮੈਂ ਉੱਥੇ ਇਹ ਆਵਾਜ਼ ਚੁੱਕ ਦਿੱਤੀ ਹੋਈ ਹੈ, ਜਿੰਨੇ ਜਿੰਨੇ ਪ੍ਰਵਾਸੀ ਆ ਭਈਏ ਨਜਾਇਜ਼ ਫਿਰਦੇ ਆ, ਅੱਧੇ ਵੇਖ ਲਿਓ ਸਾਲੇ ਡੱਕੇ ਦਾਰੂ ਨਾਲ ਫਿਰਦੇ ਆ।
ਹਾਂ ਜੀ।
ਤੁਸੀਂ ਜਿੰਨੇ ਮਰਜ਼ੀ ਜਿਹੜਾ ਮਰਜ਼ੀ ਭਈਏ ਨੂੰ ਹੱਥ ਲਾ ਲਿਓ, ਇਹਨਾਂ ਦੇ ਮੂੰਹ 'ਚ ਜਰਦਾ ਹੋਊਗਾ ਤੇ ਦਾਰੂ ਇਹਨਾਂ ਦੀ ਪੀਤੀ ਹੋਊਗੀ। ਤੇ ਮੈਂ ਵੇਖੀ ਚੱਲੋ, ਮੈਂ ਇਹਨਾਂ ਦੇ ਕੱਲੇ ਕੱਲੇ ਦੇ ਡਾਂਗ ਫੇਰਨੀ ਹੈ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਵੀ ਸਾਰੇ ਪੰਜਾਬ ਨੂੰ ਮੈਂ ਅਪੀਲ ਕਰਦਾ, ਮੈਂ ਸਾਰੀ ਜ਼ਿੰਮੇਵਾਰੀ ਨਹੀਂ ਪੰਜਾਬ ਦੀ ਲੈ ਸਕਦਾ, ਜਾਂ ਨਿਹੰਗ ਸਿੰਘ ਸਾਰੀ ਜ਼ਿੰਮੇਵਾਰੀ ਨਹੀਂ ਲੈ ਸਕਦੇ।
ਜੀ।
ਤੁਸੀਂ ਆਪਣੀ ਜ਼ਿੰਮੇਵਾਰੀ ਆਪ ਚੱਕੋ, ਆਪਣੇ ਏਰੀਏ ਦੀ ਜ਼ਿੰਮੇਵਾਰੀ ਆਪ ਚੱਕੋ, ਉਹਨਾਂ ਦੇ ਛਿੱਤਰ ਮਾਰੋ, ਡਾਂਗਾ ਮਾਰੋ ਇਹਨਾਂ ਦੇ, ਭਜਾਓ ਇਹਨਾਂ ਨੂੰ ਆਪਣੇ ਏਰੀਏ 'ਚੋਂ, ਪਤਾ ਲੱਗ ਜਾਏਗਾ ਵੀ ਕਿਵੇਂ ਸਟੈਂਡ ਲਈਦਾ।
ਹੁਣ ਪਰਿਵਾਰ ਕੋਲ ਜਾ ਰਹੇ ਹੋ, ਪਰਿਵਾਰ ਨਾਲ ਗੱਲਬਾਤ ਕਰੋਗੇ?
ਅਸੀਂ ਹੁਣ ਪਰਿਵਾਰ ਇੱਥੋਂ ਅਸੀਂ ਜਾ ਕੇ ਪਰਿਵਾਰ ਨਾਲ ਗੱਲਬਾਤ ਕਰਨੀ ਹੈ, ਜੋ ਸਾਡੇ ਕੋਲ ਬਣਦੀ, ਜੋ ਵੀ ਅਸੀਂ ਉਹਨਾਂ ਦੀ ਮਦਦ ਕਰ ਸਕਦੇ ਹਾਂ, ਉਹ ਬਾਅਦ ਦੀ ਗੱਲ ਆ, ਅਸੀਂ ਮਦਦ ਕਰਾਂਗੇ, ਸਟੈਂਡ ਲਾਂਗੇ ਪੂਰਾ। ਅੱਗੇ ਤੋਂ ਅਪੀਲ ਕਰਦੇ ਹਾਂ ਵੀ ਕੋਈ ਵੀ ਬਿਹਾਰੀ ਪੰਜਾਬ ਦੇ ਵਿੱਚ ਆ ਘਟਨਾ ਐਵੇਂ ਦੀ ਛੱਡ, ਉਸ ਤੋਂ ਕਿਸੇ ਬੱਚੇ ਨੂੰ ਟੱਚ ਵੀ ਨਾ ਕਰ ਦੇਵੇ, ਆਪਣਾ ਹਿਸਾਬ ਕਿਤਾਬ ਆਪ ਲਾ ਕੇ ਚੱਲੇ ਫਿਰ ਉਹ।
ਠੀਕ ਹੈ ਜੀ।